ਸੋ ਹੁਣ ਅੱਜ CNN report ਇੱਕ ਛਾਪ ਰਿਹਾ ਵੀ 2 ਸਾਲਾਂ ਦੀ ਇਨਫਲੇਸ਼ਨ ਨਾਲ ਲੜਾਈ ਲੜਨ ਤੋਂ ਬਾਅਦ ਫੈਡਰਲ ਰਿਜ਼ਰਵ ਦੇ ਚੇਅਰ Jerome Powell ਕਹਿੰਦੇ ਪਈ ਲੱਗ ਰਿਹਾ ਵੀ ਉਹ ਹੁਣ ਸਤੰਬਰ ਮਹੀਨੇ ਦੇ ਵਿੱਚ ਅਨਾਉਂਸ ਕਰਨ ਜਾ ਰਹੇ ਹੈਗੇ ਆ ਵੀ ਅਸੀਂ ਰੇਟ ਕੱਟ ਕਰਨ ਜਾ ਰਹੇ ਹੈਗੇ ਆ। ਹਜੇ ਤੱਕ ਇਹ ਮੇਕ ਸ਼ੋਰ ਨਹੀਂ ਹੈਗਾ ਭਈ ਰੇਟ ਜੋ ਕੁਆਟਰ ਬੇਸਿਸ ਪੁਆਇੰਟ ਕੱਟ ਕਰਨਗੇ ਜਾਂ ਹਾਫ ਬੇਸਿਸ ਪੁਆਇੰਟ ਕੱਟ ਕਰਨਗੇ। ਅਕਤੂਬਰ 2021 ਤੋਂ ਬਾਅਦ ਇਹ ਰੇਟ ਕੱਟ ਹੋਊਗਾ ਜੇ ਹੋਇਆ। ਤੇ ਆਪਾਂ ਦੇਖਿਆ ਪਿਛਲੇ ਦਿਨਾਂ 'ਚ ਜਿਹੜੇ ਫਿਗਰ ਸੀਗੇ ਜੌਬਸ ਦੇ, ਉਹ ਕਾਫੀ ਕਰੈਕਟ ਕੀਤੇ ਗਏ 8.5 ਲੱਖ ਦੇ ਕਰੀਬ, ਤੇ ਲੇ ਆਫ ਬੜੀ ਚੱਲ ਰਹੀ ਹੈਗੀ ਆ। ਹੁਣ ਫੈਡਰਲ ਰਿਜ਼ਰਵ ਬੋਰਡ ਇਹ ਵੀ ਸੋਚ ਰਿਹਾ ਆ ਵੀ 2% ਦੇ ਉੱਤੇ ਇਨਫਲੇਸ਼ਨ ਤਾਂ ਲੱਗਦਾ ਨਹੀਂ ਆਊਗੀ ਕਿ ਨਹੀਂ, ਪਰ ਆਪਾਂ ਨੂੰ ਇੰਟਰਸਟ ਰੇਟ ਜਿਹੜਾ ਆ ਉਹ ਘੱਟ ਕਰਨਾ ਪਊਗਾ। ਸੋ ਹੋਪਫੁਲੀ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਵਿੱਚ Jerome Powell ਜੋ ਆ ਉਹ ਅਨਾਉਂਸ ਕਰਨ ਜਾ ਰਹੇ ਆ ਵੀ ਇੰਟਰਸਟ ਰੇਟ ਘੱਟ ਹੋਊਗਾ। 2,32,000 ਦੇ ਕਰੀਬ ਜੌਬਲੈਸ ਬੈਨੀਫਿਟਸ ਪਿਛਲੇ ਹਫਤੇ ਅਪਲਾਈ ਕੀਤੇ ਸੀ ਲੋਕਾਂ ਨੇ, ਅਨਇੰਪਲੋਇਮੈਂਟ ਜਿਨ੍ਹਾਂ ਨੇ ਫਾਈਲ ਕੀਤੀ ਸੀ। 4000 ਇਹ ਇਨਕਰੀਜ਼ ਆ ਇਸ ਤੋਂ ਪਹਿਲੇ ਹਫਤੇ ਤੋਂ, ਪਿਛਲੇ ਹਫਤੇ ਨਾਲੋਂ 4000 ਲੋਕਾਂ ਦਾ ਜਿਹੜਾ ਐਡ ਹੋਇਆ ਹੈਗਾ। 1.863, ਜਿੱਦਾਂ ਮੰਨ ਲਓ ਵੀ 18,63,000 ਦੇ ਕਰੀਬ ਲੋਕ ਜਿਹੜੇ ਆ ਉਹ ਫਾਈਲ ਕਰ ਰਹੇ ਹੈਗੇ। ਉਹਨਾਂ ਨੇ ਫਾਈਲ ਕੀਤਾ ਸੀ ਅਨਇੰਪਲੋਇਮੈਂਟ thanks giving ਵਾਲਾ ਜਿਹੜਾ ਵੀਕ ਸੀ 2021 ਦਾ। ਸੋ ਹੁਣ 2,32,000 ਦੇ ਕਰੀਬ ਹੈਗੇ ਆ। ਸੋ ਓਵਰਆਲ ਥੋੜਾ ਇੰਪਰੂਵਮੈਂਟ ਚੱਲ ਰਿਹਾ ਆ, ਪਰ ਬਹੁਤੇ ਲੋਕ ਇਹੀ ਬਲੀਵ ਕਰ ਰਹੇ ਆ ਵੀ quarter basis point interest rate ਘੱਟ ਹੋਊਗਾ।
ਜੀ, ਜੈਕਸਨ ਹੋਲ ਵਾਇਓਮਿੰਗ ਦੇ ਵਿੱਚ Jerome Powell ਅੱਜ ਗੱਲਬਾਤ ਕਰ ਰਹੇ ਸੀ। ਉਹਨਾਂ ਦਾ ਜਿਹੜਾ ਇਹ ਬਿਆਨ ਆ, "The time has come for policy to adjust." ਸੋ ਇਹ ਸਿੱਧਾ ਸਿੱਧਾ ਸੰਕੇਤ ਆ, ਸਿੱਧਾ ਸਿੱਧਾ ਉਹਨਾਂ ਦਾ ਇਸ਼ਾਰਾ ਆ ਵੀ ਇੰਟਰਸਟ ਰੇਟ ਕੱਟਸ ਆ ਰਹੇ ਨੇ। ਸਵਾਲ ਉਹੀ ਰਹੇਗਾ ਜਿੱਦਾਂ ਤੁਸੀਂ ਕਿਹਾ ਵੀ ਅੱਧਾ ਪਰਸੈਂਟ ਘਟਣਾ ਆ, ਚੱਪਾ ਪਰਸੈਂਟ ਘਟਣਾ ਆ, ਕਿੰਨਾ ਘਟਣਾ ਆ, ਇਹ ਜਿਹੜੀ ਵੇਖਣ ਵਾਲੀ ਗੱਲ ਰਹੇਗੀ। ਸੈਂਟਰਲ ਬੈਂਕ ਦੇ ਜਿਹੜੇ ਲੀਡਰ ਆ, ਉਹ ਜਿਹੜੇ ਕੀ ਨੋਟ ਐਡਰੈਸ ਕਰ ਰਹੇ ਸੀ Fed ਦੇ ਜਿਹੜੀ ਐਨੂਅਲ ਰਿਟਰੀਟ ਆ ਜੈਕਸਨ ਹੋਲ ਵਾਇਓਮਿੰਗ ਚ ਜੋ ਹੋ ਰਹੀ ਆ, ਉਹ ਕਹਿੰਦੇ ਵੀ ਇਨਫਲੇਸ਼ਨ ਦੇ ਆંકੜਿਆਂ ਤੋਂ ਅਸੀਂ ਸੰਤੁਸ਼ਟ ਆ, ਅਸੀਂ ਖੁਸ਼ ਆ। ਉਹਨਾਂ ਨੇ ਕਿਹਾ ਵੀ ਅਸੀਂ ਹੋਰ ਇਸ ਨੂੰ ਘਟਾਉਣ ਨਹੀਂ ਦੇਣਾ, ਘਟਣ ਨਹੀਂ ਦੇਣਾ ਚਾਹੁੰਦੇ। ਜਿਹੜੀ ਅਨਇੰਪਲੋਇਮੈਂਟ ਦੀ ਦਰ ਵੱਧ ਰਹੀ ਆ ਜਾਂ ਲੋਕਾਂ ਦੀ ਨੌਕਰੀ ਜਿਹੜੀ ਉਹ ਜਾ ਰਹੀ ਆ, ਜੇ ਹੁਣ ਨਾ ਕੰਟਰੋਲ ਕੀਤਾ ਤਾਂ ਕੰਮ ਖਾਸਾ ਔਖਾ ਹੋ ਜਾਵੇਗਾ। ਸੋ ਇਸ ਲਈ ਕਹਿੰਦੇ ਵੀ ਪਾਲਿਸੀ ਨੂੰ ਐਡਜਸਟ ਕਰਨ ਦਾ ਵਕਤ ਆ ਗਿਆ ਆ। ਕਹਿੰਦੇ ਵੀ ਇਨਫਲੇਸ਼ਨ ਕਾਫੀ ਜ਼ਿਆਦਾ ਆਲਰੇਡੀ ਘਟ ਚੁੱਕੀ ਆ, ਲੇਬਰ ਮਾਰਕੀਟ ਹੁਣ ਓਵਰਹੀਟ ਨਹੀਂ ਹੈਗੀ ਤੇ ਇਹ ਜਿਹੜੀ ਟਾਈਟਨੈਸ ਆ ਉਸ ਨੂੰ ਅਸੀਂ ਹੁਣ ਘਟਾ ਦੇਵਾਂਗੇ। ਸੋ ਇਹਦੇ ਨਾਲ ਇਹਨਾਂ ਬਿਆਨਾਂ ਦੇ ਨਾਲ ਮਾਰਕੀਟ ਦੇ ਉੱਤੇ ਅਸਰ ਪੈਣ ਦੀ ਸੰਭਾਵਨਾ ਕੱਲ੍ਹ ਵੀ ਜਤਾਈ ਗਈ ਸੀ ਤੇ ਡਾਓ ਜੋਨ ਇੱਕ ਟਾਈਮ ਦੇ ਉੱਤੇ 400 ਪੁਆਇੰਟ ਰੈਲੀ ਕਰ ਗਿਆ ਸੀ, ਪਰ ਹੁਣ ਇਸ ਟਾਈਮ ਮੌਜੂਦਾ ਤੌਰ ਤੇ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ 150 ਪੁਆਇੰਟ ਕੱਲ੍ਹ ਦੇ ਮੁਕਾਬਲੇ ਉਹ ਉੱਤੇ ਚੱਲ ਰਿਹਾ ਹੈਗਾ ਆ। ਸੋ ਇਹ ਕਿਆਸਰਾਈ ਜਿਹੜੀ ਇਹੀ ਬਿਲਕੁਲ ਜਿਹੜੀ ਉਹ ਲੱਗੀ ਸੀ ਵੀ ਟਾਈਮ ਹੈਜ਼ ਨਾਓ ਕਮ, ਇੱਕ ਬਹੁਤ ਹੀ ਕਰੂਸ਼ਲ ਮੈਸੇਜ ਜਿਹੜਾ ਆ Jerome Powell ਨੇ ਦੇ ਦਿੱਤਾ। ਸੋ ਲੋਕ ਤਿਆਰੀਆਂ ਵਿੱਢ ਲੈਣ ਇੱਕ ਹਿਸਾਬ ਦੇ ਨਾਲ ਵੀ ਇੰਟਰਸਟ ਰੇਟ ਦੇ ਵਿੱਚ ਕਟੌਤੀਆਂ ਆ ਰਹੀਆਂ ਨੇ।